ਹੈਲੋ ਦੋਸਤੋ, ਅੱਜ ਜੋ ਗੱਲ ਕਰ ਰਹੇ ਹਾਂ, ਜੋ ਬਿਲਕੁਲ ਨਯਾ ਕਨਸੈਪਟ ਹੈ Mind Maps ਦਾ। ਯੈਸ, ਮੈਥ ਦੇ ਕਿਵੇਂ Mind Maps ਬਣਦੇ ਨੇ, ਕਿਵੇਂ ਇੱਕ ਛੋਟੇ ਜਿਹੇ ਲੈਕਚਰ ਦੇ ਨਾਲ, ਇੱਕ ਛੋਟੇ ਜਿਹੇ ਪੇਜ ਦੇ ਨਾਲ ਪੂਰਾ ਚੈਪਟਰ ਰਿਵਾਈਜ਼ ਹੁੰਦਾ ਹੈ, ਜਿਹਦੇ ਵਿੱਚ ਆਲਮੋਸਟ ਸਾਰੇ ਆਬਜੈਕਟਿਵ ਤੇ ਸ਼ਾਰਟ ਕੁਐਸਚਨ ਕਵਰ ਹੁੰਦੇ ਆ। ਤਾਂ ਸਟਾਰਟ ਕਰਦੇ ਹਾਂ ਨੈਕਸਟ ਟੌਪਿਕ, ਰੇਖੀ ਸਮੀਕਰਨਾਂ, Linear equations in two variable, ਦੋ ਪਦਾਂ ਵਿੱਚ ਰੇਖੀ ਸਮੀਕਰਨਾਂ। ਤਾਂ ਆਪਾਂ ਸਟਾਰਟ ਕਰਨ ਜਾ ਰਹੇ ਹਾਂ topic Math Talk with Arun sir. ਹਾਂਜੀ, ਕਨਸੈਪਟ ਕੀ ਹੈ? ਦੇਖੋ, ਰੇਖੀ ਸਮੀਕਰਨਾਂ ਦੇ ਵਿੱਚ ਕੀ ਕੀ ਆਂਦਾ ਹੈ, ਕੀ ਕੀ ਨਹੀਂ ਆਂਦਾ, ਪਹਿਲਾਂ ਆਪਾਂ ਥੋੜਾ ਜਿਹਾ ਡਿਟੇਲ ਡਿਸਕਸ ਕਰ ਰਹੇ ਹਾਂ ਕਨਸੈਪਟ ਦੇ ਵਿੱਚ ਕੀ ਹੈ। ਤੋ ਆਪਣੇ ਕੋਲੇ ਕੰਡੀਸ਼ਨਾਂ ਨੇ, ਕੋਈ ਵੀ ਸੋਲੂਸ਼ਨ ਨਾ ਹੋਵੇ, ਅਨੇਕਾਂ ਹੱਲ ਦੀਆਂ, ਇੱਕ ਹੱਲ ਦੀਆਂ, ਸਮੀਕਰਨਾਂ ਕਿਵੇਂ ਲਿਖਿਆ ਜਾ ਸਕਦਾ ਹੈ, ਇਹ ਇਹਦੇ ਜਿਹੜੇ ਮੇਨ ਟੌਪਿਕਸ ਨੇ, ਆਪਾਂ ਇਸ ਤੇ ਗੱਲ ਕਰਾਂਗੇ। ਤੋ ਵੈਰੀ ਫਰਸਟ ਟੌਪਿਕ ਜੋ ਆਪਾਂ ਸਟਾਰਟ ਕਰਨ ਜਾ ਰਹੇ ਹਾਂ, that is ਦੋ ਚਲਾਂ ਵਿੱਚ ਰੇਖੀ ਸਮੀਕਰਨ, linear equation in two variables। ਹੈ ਕੀ ਦੋ ਚਲਾਂ ਵਿੱਚ ਰੇਖੀ ਸਮੀਕਰਨ? ਇਹਦੀਆਂ ਜੋ ਦੋ ਸਟੈਂਡਰਡ ਫਾਰਮਸ ਨੇ, ਦੇਖੋ, ਸਭ ਤੋਂ ਵੱਡੀ ਗੱਲ ਕੀ ਹੈ, ਉਹ ਆ ਨੇ। ਜਨਰਲੀ ਆਪਣੇ ਦਿਮਾਗ ਚੱਲਦਾ ਹੈ ਕਿ ਆਪਾਂ ਇਹਨੂੰ ਲੈ ਕੇ ਚੱਲੀਏ, ਜਿਹੜੀਆਂ ਇਹਦੀਆਂ ਸਟੈਂਡਰਡ ਫਾਰਮਸ ਨੇ, ਲੇਕਿਨ ਤੁਸੀਂ ਕਨਸਟੈਂਟ ਨੂੰ ਸੱਜੇ ਪਾਸੇ ਵੀ ਲਿਖ ਸਕਦੇ ਹੋ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮਤਲਬ ax ਅਗਰ ਉਹ ਸੱਜੇ ਪਾਸੇ ਹੈ ਤਾਂ ਡਾਇਰੈਕਟ ਆਪਾਂ ਉਹਦੀਆਂ ਕੰਡੀਸ਼ਨਾਂ ਵੀ ਬਣਾ ਸਕਦੇ ਹਾਂ, ਕੋਈ ਫਰਕ ਨਹੀਂ ਪੈਂਦਾ। ਇਹ ਜੋ ਹੈ ਉਹਦਾ ਇੱਕ ਸਟੈਂਡਰਡ ਫਾਰਮ ਹੈ ਜੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਕੰਡੀਸ਼ਨਾਂ ਨੇ ਆਪਣੀਆਂ, ਉਹ ਸਟੈਂਡਰਡ ਫਾਰਮ ਦੇ ਹਿਸਾਬ ਨਾਲ ਹੀ ਚੱਲਣਗੀਆਂ। ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ ਹੈ ਵਿਲੱਖਣ ਹੱਲ ਦੀ, ਯੂਨੀਕ ਸੋਲੂਸ਼ਨ ਦੀ ਹੈ ਜਿਹੜੀ, ਆਪਾਂ ਉਸ ਤੇ ਗੱਲ ਕਰਨ ਜਾ ਰਹੇ ਹਾਂ। ਉਸ ਦੀ ਕੀ ਕੰਡੀਸ਼ਨ ਹੈ, ਕੀ ਨਹੀਂ, ਆ ਆਪਣੇ ਕੋਲੇ ਕੰਡੀਸ਼ਨਸ ਹੈ। ਦੇਖੋ, ਤਾਂ ਸਭ ਤੋਂ ਪਹਿਲਾਂ a1 by a2 ਬਰਾਬਰ ਨਹੀਂ b1 by b2। ਹੁਣ ਇਹ ਨੇ x ਦੇ ਕੋਫੀਸ਼ੀਐਂਟ, x ਦੇ ਗੁਣਾਂਕਾਂ ਦਾ ਅਨੁਪਾਤ, ਤੇ b ਹੈ y ਦੇ ਜਿਹੜੇ ਕੋਫੀਸ਼ੀਐਂਟ ਹੈ, y ਦੇ ਗੁਣਾਂਕਾਂ ਦਾ ਅਨੁਪਾਤ। ਐਗਜ਼ਾਮਪਲ ਨਾਲ ਲੈ ਰਿਹਾ ਮੈਂ। ਮੰਨ ਲਓ ਆਪਾਂ ਨੂੰ ਦੇਤੀ ਇੱਕ ਆ ਸਮੀਕਰਨ ਦੇਤੀ ਫੋਰ ਐਗਜ਼ਾਮਪਲ, ਤਾਂ ਸਭ ਤੋਂ ਪਹਿਲਾਂ 2/4, 1/2, ਨਿਸ਼ਾਨ ਸਮੇਤ ਲੈਣਾ, 3 ਵਟਾ -6, ਮਾਈਨਸ 1/2, ਤਾਂ ਇਹ ਬਰਾਬਰ ਨਹੀਂ। ਇਹਦਾ ਮਤਲਬ ਇਸ ਇਕੁਏਸ਼ਨ ਦਾ, ਇਸ ਸਮੀਕਰਨ ਦਾ ਜਿਹੜਾ ਹੱਲ ਹੋਣਾ ਹੈ, ਉਹ ਇੱਕੋ ਹੀ ਹੋਣਾ ਹੈ, ਵਿਲੱਖਣ ਹੱਲ ਹੋਣਾ ਹੈ, ਯੂਨੀਕ ਸੋਲੂਸ਼ਨ ਹੋਣਾ ਹੈ। ਸੈਕਿੰਡ ਆਲੇਖ। ਇੱਕ ਇਹ ਬੜੀ ਮਾਈਂਡ 'ਚ ਇੱਕ ਮਿਸਕਨਸੈਪਸ਼ਨ ਹੈ, ਇੱਕ ਧਾਰਨਾ ਹੈ ਕਿ ਗ੍ਰਾਫ ਸਿਲੇਬਸ ਨਹੀਂ ਹੈਗਾ। ਅਗਰੀ, ਗ੍ਰਾਫ ਬਣਾਉਣਾ ਸਿਲੇਬਸ ਨਹੀਂ ਹੈਗਾ, ਲੇਕਿਨ ਗ੍ਰਾਫ ਦੀ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ 1 ਮਾਰਕ ਕੁਐਸਚਨ ਦੇ ਲਈ। ਤੋ ਜਿਹੜਾ ਇਹਦਾ ਗ੍ਰਾਫ ਬਣਦਾ, ਆਲੇਖ ਬਣਦਾ, ਉਹ ਬਣੂਗਾ ਤੁਹਾਡਾ ਇੰਟਰਸੈਕਟਿੰਗ ਲਾਈਨਸ, ਇੱਕ ਕਾਟਵੀਆਂ ਰੇਖਾਵਾਂ ਬਣਨਗੀਆਂ। ਕਿਉਂ? ਕਿਉਂਕਿ ਜਦੋਂ ਰੇਖਾਵਾਂ ਕਾਟਵੀਆਂ ਬਣਦੀਆਂ ਨੇ ਤਾਂ ਜਿੰਨੇ ਪੁਆਇੰਟਾਂ ਤੇ ਉਹ ਕੱਟ ਕਰਦੀ ਹੈ, ਉਹ ਉਹਦਾ ਹੱਲ ਹੁੰਦਾ ਹੈ। ਕਿਉਂਕਿ ਇਹ ਇੱਕ ਪੁਆਇੰਟ ਤੇ ਕੱਟ ਕਰਦੀ ਹੈ, ਇਹੀ ਕਾਰਨ ਹੈ ਇਹਦਾ ਇੱਕ ਹੱਲ ਹੁੰਦਾ ਹੈ, ਇਹਦਾ ਯੂਨੀਕ ਸੋਲੂਸ਼ਨ ਹੁੰਦਾ ਹੈ। ਥਰਡ, ਇੱਕ ਆਹ ਬੜੀ ਇੰਪੋਰਟੈਂਟ ਗੱਲ ਹੈ ਜਿਹੜੇ ਕਿਤੇ ਨਾ ਕਿਤੇ ਸਕਿਪ ਹੁੰਦੀ ਹੈ। ਇਹ ਜਿਹੜੇ ਸਮੀਕਰਨਾਂ ਨੇ, ਉਹ ਕਿਹੜੀਆਂ ਹੋਣਗੀਆਂ ਇਸ ਕੇਸ 'ਚ? ਇਸ ਕੇਸ 'ਚ ਜਿਹੜੇ ਸਮੀਕਰਨਾਂ ਨੇ, ਉਹਨੂੰ ਬੋਲਦੇ ਆ ਸੰਗਤ ਸਮੀਕਰਨਾਂ, ਕੰਸਿਸਟੈਂਟ ਇਕੁਏਸ਼ਨ। ਇਹਦਾ ਮਤਲਬ ਕੀ ਹੈ? ਆਪਣੇ ਕੋਲ ਦੋ ਟਾਈਪਸ ਦੀਆਂ ਸਮੀਕਰਨਾਂ ਨੇ, ਸੰਗਤ ਤੇ ਅਸੰਗਤ। ਅਸੰਗਤ ਆਪਾਂ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਮੈਂ ਸੰਗਤ ਦੀ ਗੱਲ ਕਰਦਾ, ਕੰਸਿਸਟੈਂਟ ਇਕੁਏਸ਼ਨ ਦੀ ਗੱਲ ਕਰਦਾ। ਇਹਦਾ ਮਤਲਬ ਹੁੰਦਾ ਹੈ ਹੱਲ ਹੋਵੇ, ਸੋਲੂਸ਼ਨ ਹੋਵੇ, ਇੱਕ ਹੋਵੇ ਜਾਂ ਅਨੇਕਾਂ ਸੋਲੂਸ਼ਨ ਹੋਣਾ ਚਾਹੀਦਾ ਹੈ। ਤਾਂ ਉਹ ਸਮੀਕਰਨਾਂ ਨੂੰ ਆਪਾਂ ਕੀ ਬੋਲਦੇ ਆ? ਸੰਗਤ ਸਮੀਕਰਨਾਂ ਬੋਲਦੇ ਆ। ਕਿਉਂਕਿ ਇੱਥੇ ਇੱਕ ਸੋਲੂਸ਼ਨ ਹੈ, we have one solution, unique solution। ਇਹਦਾ ਮਤਲਬ ਆ ਜਿਹੜੀਆਂ ਸਮੀਕਰਨਾਂ ਹੋਣਗੀਆਂ, ਸੰਗਤ ਸਮੀਕਰਨਾਂ ਹੋਣਗੀਆਂ, ਕੰਸਿਸਟੈਂਟ ਇਕੁਏਸ਼ਨਸ ਹੋਣਗੀਆਂ। ਨੈਕਸਟ, ਅਗਲੀ ਟਾਈਪ ਜਿਹੜੀ ਆ ਗਈ, ਦੂਸਰਾ ਕੇਸ ਆ ਗਿਆ ਇਨਫਾਈਨਾਈਟਲੀ ਮੈਨੀ ਸੋਲੂਸ਼ਨਸ, ਅਨੇਕਾਂ ਹੱਲ, ਅਣਗਿਣਤ ਹੱਲ, ਆਪਣੇ ਕੋਲ ਬੜੇ ਵਰਡਸ ਨੇ। ਹੁਣ ਇਹਦੇ ਵਿੱਚ ਕੀ ਹੈ ਆਪਣੇ ਕੋਲੇ? ਇੱਥੇ ਪਹਿਲੀ ਕੰਡੀਸ਼ਨ ਕੀ ਹੈ? ਤਿੰਨਾਂ ਦਾ ਅਨੁਪਾਤ, ਰੇਸ਼ੋ ਬਰਾਬਰ ਹੋਣੀ ਚਾਹੀਦੀ ਹੈ। ਮੈਂ ਐਗਜ਼ਾਮਪਲ ਲੈਣਾ, 4x 3y ਬਰਾਬਰ 8, 6x, sorry, 8x 6y ਬਰਾਬਰ 16। ਦੇਖੋ, 4 ਵਟੇ 8 1/2, ਮਾਈਨਸ 3 ਬਾਈ ਮਾਈਨਸ 6 1/2, 8 ਵਟੇ 16 1/2। ਤਿੰਨੇ ਅਨੁਪਾਤ ਬਰਾਬਰ ਨੇ, ਤਾਂ ਇਹਦਾ ਮਤਲਬ ਜਿਹੜੇ ਇਹਦੇ ਸੋਲੂਸ਼ਨਸ ਹੋਣਗੇ, ਉਹ ਅਨੇਕਾਂ ਸੋਲੂਸ਼ਨਸ ਹੋਣਗੇ, ਇਨਫਾਈਨਾਈਟਲੀ ਮੈਨੀ ਸੋਲੂਸ਼ਨ ਹੋਣਗੇ। ਤਾਂ ਜਿਹੜਾ ਇਹਦਾ ਗ੍ਰਾਫ ਹੈ, ਉਹ ਲਾਈਨ ਦੇ ਉੱਪਰ ਲਾਈਨ ਆਊਗਾ। ਦੇਖੋ, ਜਿਹੜੀ ਆਪਾਂ ਗੱਲ ਕੀਤੀ ਸੀ, ਜਿੰਨੇ ਪੁਆਇੰਟਾਂ ਤੇ ਕੱਟਦੇ ਉਹ ਹੱਲ ਹੈ। ਜਦੋਂ ਲਾਈਨ ਦੇ ਉੱਪਰ ਲਾਈਨ ਆ ਗਈ ਤਾਂ ਕਿੰਨੇ ਹੀ ਪੁਆਇੰਟ ਹੋ ਗਏ ਜਿਨ੍ਹਾਂ ਤੇ ਕੱਟਿਆ ਜਾਊਗਾ। ਇਸੇ ਕਰਕੇ ਬੋਲਦੇ ਨੇ ਇਹਦੇ ਅਨੇਕਾਂ ਹੱਲ ਹੈ। ਤੇ ਗ੍ਰਾਫ ਨੂੰ ਕੀ ਬੋਲਦੇ ਨੇ? ਸੰਪਾਤੀ ਰੇਖਾਵਾਂ।
ਕੋਇਨਸੀਡੈਂਟ ਲਾਈਨਸ ਬੋਲਦੇ ਆ। ਅੱਗੇ ਇਹ ਹੁਣ ਸਮੀਕਰਨਾਂ ਕਿਹੜੀਆਂ ਹੋਣਗੀਆਂ? ਸੰਗਤ। ਆਪਾਂ ਆਲਰੇਡੀ ਗੱਲ ਕੀਤੀ ਹੈ, ਜਿਹਦਾ ਸੋਲੂਸ਼ਨ ਹੋਵੇ ਇੱਕ ਜਾਂ ਅਨੇਕਾਂ, ਉਹ ਸੰਗਤ ਸਮੀਕਰਨਾਂ ਹੁੰਦੀ ਹੈ, ਕੰਸਿਸਟੈਂਟ ਹੁੰਦੀ ਹੈ। ਤਾਂ it means ਇਹਦੇ ਦੋ ਕੇਸ ਆ ਗਏ, ਵਿਲੱਖਣ ਹੱਲ ਵਾਲਾ, ਯੂਨੀਕ ਸੋਲੂਸ਼ਨ ਵਾਲਾ, ਜਿਹੜੀ ਲਾਸਟ ਸਲਾਈਡ ਕੀਤੀ ਸੀ, ਇੱਕ ਅਨੇਕਾਂ ਹੱਲ ਵਾਲਾ, ਇਨਫਾਈਨਾਈਟਲੀ। ਦੋਨੇ ਕੇਸ ਸੰਗਤ ਸਮੀਕਰਨਾਂ ਦੇ ਹੋ ਗਏ, ਕੰਸਿਸਟੈਂਟ ਇਕੁਏਸ਼ਨਸ ਦੇ ਹੋ ਗਏ। ਨੈਕਸਟ ਚੱਲਦੇ ਹਾਂ ਆਪਾਂ ਅੱਗੇ। ਲਾਸਟ ਆ ਗਿਆ ਜਿਹੜਾ ਨੋ ਸੋਲੂਸ਼ਨ ਦਾ ਕੇਸ ਆ ਗਿਆ, ਕੋਈ ਹੱਲ ਨਹੀਂ। ਹੁਣ ਉਹਦੇ ਵਿੱਚ ਕੀ ਹੈ ਆਪਣੇ ਕੋਲੇ? ਸਭ ਤੋਂ ਪਹਿਲਾਂ ਕੰਡੀਸ਼ਨ ਹੋ ਗਈ ਕਿ ਪਹਿਲੇ ਦੋ ਅਨੁਪਾਤ ਬਰਾਬਰ ਹੈ, ਤੀਸਰਾ ਬਰਾਬਰ ਨਹੀਂ। ਐਗਜ਼ਾਮਪਲ, 2x 3y ਬਰਾਬਰ 5, 4x 6y ਬਰਾਬਰ 9। 2 ਵਟੇ 4 1 ਵਟਾ 2, 3 ਵਟੇ 6 1 ਵਟਾ 2। ਆ ਸੋਲਵ ਨਹੀਂ ਹੁੰਦਾ ਤਾਂ ਆ ਬਰਾਬਰ ਹੈ, ਆਹ ਬਰਾਬਰ ਨਹੀਂ ਹੈਗਾ। ਇਹਦਾ ਮਤਲਬ ਜਿਹੜਾ ਇੱਕ ਕੇਸ ਹੋ ਗਿਆ, ਇਹ ਕਿਹੜਾ ਹੋ ਗਿਆ? ਕੋਈ ਹੱਲ ਨਹੀਂ ਵਾਲਾ ਆ ਗਿਆ, ਨੋ ਸੋਲੂਸ਼ਨ। ਤਾਂ ਜਿਹੜਾ ਇਹਦਾ ਗ੍ਰਾਫ ਹੋਊਗਾ, ਉਹ ਸਮਾਂਤਰ ਰੇਖਾਵਾਂ ਹੋਊ। ਕਿਉਂ? ਕਿਉਂਕਿ ਇਹਦੇ ਕਿਤੇ ਵੀ ਇਹ ਨਹੀਂ ਕੱਟ ਰਿਹਾ, ਤੇ ਅਗਰ ਨਹੀਂ ਕੱਟ ਰਿਹਾ ਤਾਂ ਸੋਲੂਸ਼ਨ ਹੈ ਨਹੀਂ। ਤਾਂ ਇਹਦਾ ਜਿਹੜਾ ਗ੍ਰਾਫ ਹੁੰਦਾ, ਉਹ ਪੈਰਲਲ ਲਾਈਨਸ ਹੋਊਗਾ। ਅਤੇ ਸਮੀਕਰਨਾਂ ਫਿਰ ਇਹ ਕਿਹੜੀਆਂ ਹੋ ਗਈਆਂ? ਅਸੰਗਤ, ਇਨਕਨਸਿਸਟੈਂਟ, ਜਿਸ ਦਾ ਕੋਈ ਹੱਲ ਨਹੀਂ ਹੁੰਦਾ। ਤੋ ਆਹ ਸੀ ਦੋਸਤੋ ਆਪਣਾ ਜਿਹੜਾ ਟੌਪਿਕ ਹੈ ਥਰਡ ਚੈਪਟਰ ਦੇ Mind Maps ਦਾ। ਉਮੀਦ ਕਰਦਾ ਤੁਹਾਨੂੰ ਇਹ ਪਸੰਦ ਆਇਆ ਹੋਣਾ। Thank you.